ਹੁਣ ਇਹਨੂੰ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ। ਵੀਡੀਓ ਸਾਰੀ ਦੇਖਿਓ, ਨਵੇਂ ਤਰੀਕੇ ਨਾਲ ਬਣਾਵਾਂਗੇ। ਨਾਲੇ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੋਭੀ ਦੇ ਪਕੌੜੇ ਬਣਾਵਾਂਗੇ, ਬਹੁਤ ਵਧੀਆ ਬਣਾਵਾਂਗੇ ਨਵੇਂ ਤਰੀਕੇ ਨਾਲ। ਅੱਧਾ ਕਿਲੋ ਗੋਭੀ ਹੈ, ਫੁੱਲ ਆਪਾਂ ਧੋ ਕੇ ਰੱਖਿਆ ਹੋਇਆ ਹੈਗਾ ਤੇ ਆਪਾਂ ਡੰਡ ਲਾ ਦਿਆਂਗੇ ਪਿੱਛੋਂ। ਡੰਡਲ ਸਾਰੇ ਆਪਾਂ ਲਾਹ ਤੇ, ਤੇ ਹੁਣ ਆਪਾਂ ਕੱਦੂਕਸ਼ ਕਰਾਂਗੇ ਇਹਨੂੰ। ਵੀਡੀਓ ਸਾਰੀ ਦੇਖਿਓ, ਨਵੇਂ ਤਰੀਕੇ ਨਾਲ ਬਣਾਵਾਂਗੇ। ਨਾਲੇ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਓ। ਚਟਪਟੇ ਪਕੌੜੇ ਬਣਾਵਾਂਗੇ ਆਪਾਂ। ਫੁੱਲ ਫੁੱਲ ਆਪਾਂ ਸਾਰਾ ਕਰ ਲਿਆ ਕੱਦੂਕਸ਼। ਆ ਜਿਹੜੇ ਮਾੜਾ ਮੋਟਾ ਰਹਿ ਗਿਆ, ਐਂ ਕਰ ਲਾਂਗੇ ਆਪਾਂ। ਲਓ, ਆਪਾਂ ਸਾਰਾ ਫੁੱਲ ਕੱਦੂਕਸ਼ ਕਰ ਲਿਆ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਾਂਗੇ। ਹੁਣ ਆਪਾਂ ਹਰੀ ਮਿਰਚ ਚੀਰਾਂਗੇ। ਬਰੀਕ ਬਰੀਕ ਚੀਰਾਂਗੇ।
ਹਰੀ ਮਿਰਚ ਤੇ ਧਨੀਆ ਆਪਾਂ ਬਰੀਕ ਬਰੀਕ ਚੀਰ ਲਾਂਗੇ। ਲਓ, ਆਪਾਂ ਧਨੀਆ ਤੇ ਹਰੀ ਮਿਰਚ ਚੀਰ ਲਏ ਤੇ ਹੁਣ ਆਪਾਂ ਬਰੀਕ ਬਰੀਕ ਗੰਢਾ ਚੀਰ ਦਿਆਂਗੇ। ਲਓ, ਆਪਾਂ ਗੰਢਾ ਵੀ ਚੀਰ ਲਿਆ ਤੇ ਹੁਣ ਲੂਣ ਮਿਰਚ ਪਾਵਾਂਗੇ। ਜੀਰਾ, ਲੂਣ, ਮਿਰਚ, ਹੁਣ ਇਹਨੂੰ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਜਿੰਨਾ ਕੁ ਲੋੜ ਹੈ ਓਨਾ ਕੁ ਬੇਸਣ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨ ਲਾਂਗੇ। ਹੁਣ ਆਪਾਂ ਇਹ ਗੁੰਨ ਲਿਆ ਆਟੇ ਵਾਂਗੂ ਤੇ ਹੁਣ ਆਪਾਂ ਇਹਨੂੰ 10-5 ਮਿੰਟ ਢੱਕ ਕੇ ਰੱਖ ਦਿਆਂਗੇ ਤੇ ਫਿਰ ਆਪਾਂ ਉਹਨੇ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਜਿੰਨਾ ਕੁ ਲੋੜ ਆਪਾਂ ਤੇਲ ਪਾ ਦਿਆਂਗੇ।
ਓਨੇ ਆਪਣਾ ਤੇਲ ਗਰਮ ਹੁੰਦਾ ਹੈ ਤੇ ਆਟਾ ਪਏ ਨੂੰ 10 ਮਿੰਟ ਹੋ ਗਏ ਹੈ ਤੇ ਆਪਾਂ ਗੋਲ ਵੱਟ ਲੈਨੇ ਆ ਇਸ ਤਰ੍ਹਾਂ। ਹੱਥ ਨੂੰ ਪਹਿਲਾਂ ਆਪਾਂ ਥੋੜਾ ਤੇਲ ਲਾਇਆਗਾ, ਇਸ ਤਰ੍ਹਾਂ ਵੱਟ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਾਂ ਸਾਰੇ ਪਕੌੜੇ ਬਣਾ ਲਏ। ਲਓ, ਤੇਲ ਵੀ ਗਰਮ ਹੋ ਗਿਆ ਤੇ ਹੁਣ ਪਕੌੜੇ ਪਾਵਾਂਗੇ ਆਪਾਂ। ਬਸ ਇੰਨੇ ਇੰਨੇ ਕਰਕੇ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਰਾੜਾਂਗੇ ਸਵਾਰ ਕੇ, ਲਾਲ ਕਰਾਂਗੇ ਰਾੜ ਕੇ, ਫਿਰ ਜ਼ਿਆਦਾ ਸਵਾਦ ਲੱਗਦੇ ਆ। ਹੌਲੀ ਹੌਲੀ ਰੜਨਗੇ ਇਹ। ਮੱਠੀ ਮੱਠੀ ਅੱਗ ਤੇ ਰਾੜਾਂਗੇ ਆਪਾਂ। ਲਓ, ਆਪਣੇ ਪਕੌੜੇ ਚੰਗੀ ਤਰ੍ਹਾਂ ਰੜ ਗਏ ਤੇ ਹੁਣ ਆਪਾਂ ਬਾਹਰ ਕੱਢ ਲਾਂਗੇ ਇਹਨਾਂ ਨੂੰ। ਬਹੁਤ ਵਧੀਆ ਰੜੇ ਹੈਗੇ। ਇਸੇ ਤਰ੍ਹਾਂ ਆਪਾਂ ਦੂਜੇ ਬਣਾ ਲਾਂਗੇ।
ਲਓ, ਆਪਣੇ ਆ ਵੀ ਪਕੌੜੇ ਬਣ ਗਏ, ਸਾਰੇ ਬਣ ਗਏ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਲਓ, ਆਪਣੇ ਪਕੌੜੇ ਬਹੁਤ ਵਧੀਆ ਬਣੇ ਆ ਤੇ ਸੌਸ ਨਾਲ ਆਪਾਂ ਖਾ ਸਕਦੇ ਹਾਂ, ਬਿਨਾਂ ਸੌਸ ਤੋਂ ਵੀ ਖਾ ਸਕਦੇ ਹਾਂ। ਤੇ ਹੁਣ ਤੁਹਾਨੂੰ ਦਿਖਾਵਾਂਗੇ ਵੀ ਕਿੱਡੇ ਵਧੀਆ ਬਣੇ ਆ ਪਕੌੜੇ, ਬਹੁਤ ਵਧੀਆ ਬਣੇ ਆ। ਤੁਹਾਨੂੰ ਖਾ ਕੇ ਦਿਖਾਵਾਂਗੇ ਸੌਸ ਲਾ ਕੇ। ਬਹੁਤ ਹੀ ਸਵਾਦ ਬਣੇ ਆ। ਗੋਭੀ ਕੱਦੂਕਸ ਕਰਕੇ ਸਾਰਾ ਕੁਝ ਪਾ ਕੇ ਬਹੁਤ ਬਹੁਤ ਵਧੀਆ ਬਣੇ ਆ ਪਕੌੜੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।